ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel, Amarjit Singh ਦੇ ਨਾਲ। ਅੱਜ ਅਸੀਂ ਪਹੁੰਚੇ ਮਾਨਾਂਵਾਲੇ ਸਿੱਖ ਨੈਸ਼ਨਲ ਪਬਲਿਕ ਸਕੂਲ। ਇਸ ਸਕੂਲ ਵਿੱਚ ਚੱਲ ਰਿਹਾ ਹੈ 24ਵਾਂ ਸਾਲਾਨਾ ਸਨਮਾਨ ਸਮਾਰੋਹ ਅਤੇ ਸੱਭਿਆਚਾਰਕ ਪ੍ਰੋਗਰਾਮ। ਇਸ ਪ੍ਰੋਗਰਾਮ ਨੂੰ ਐਮਡੀ ਪ੍ਰਿੰਸੀਪਲ ਗੁਰਚਰਨ ਸਿੰਘ ਸੰਧੂ ਦੀ ਨਿਗਰਾਨੀ ਅਤੇ ਇੰਚਾਰਜ ਮਨਜਿੰਦਰ ਕੌਰ ਦੇ ਬੇਮਿਸਾਲ ਪ੍ਰਬੰਧਾਂ ਹੇਠਾਂ ਕਰਵਾਇਆ ਗਿਆ। ਸਨਮਾਨ ਸਮਾਰੋਹ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਅੰਤਰਰਾਸ਼ਟਰੀ ਭੰਗੜਾ ਕੋਚ ਤੇ ਭੰਗੜਾ ਸਟਾਰ ਜਸਬੀਰ ਸਿੰਘ ਜੱਸੀ ਅਤੇ ਉੱਘੀ ਸਾਹਿਤਕਾਰ ਤੇ ਕਵਿਤਰੀ ਰਮਨੀ ਸੁਜਾਨਪੁਰੀ ਅਤੇ ਬੀਐਨਐਸ ਇੰਟਰਨੈਸ਼ਨਲ ਸਕੂਲ ਦੀ ਇੰਚਾਰਜ ਤੇ ਮੈਨੇਜਰ ਮੈਡਮ ਜੋਤੀ ਠਾਕੁਰ, ਉੱਘੇ ਖੇਡ ਪ੍ਰਮੋਟਰ ਤੇ ਸਮਾਜ ਸੇਵਕ ਜੀਐਸ ਲੱਕੀ ਸੰਧੂ ਵੀ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ। ਸਕੂਲ ਪ੍ਰਬੰਧਕ ਕਮੇਟੀ ਦੇ ਮੁੱਖ ਸਲਾਹਕਾਰ ਡਾਕਟਰ ਗੁਰਦਿਆਲ ਸਿੰਘ ਮਾਨਾਵਾਲ, ਅਧਿਆਪਕਾਂ ਵੱਲੋਂ ਬਹੁਤ ਹੀ ਸ਼ਾਨਦਾਰ ਸਨਮਾਨ ਸਮਾਰੋਹ ਕਰਵਾਇਆ ਗਿਆ। ਸ਼ੁਰੂਆਤ ਵਿੱਚ ਵਿਦਿਆਰਥੀਆਂ ਧਾਰਮਿਕ ਅਤੇ ਦੇਸ਼ ਭਗਤੀ ਪੰਜਾਬੀ ਸੱਭਿਆਚਾਰ ਪ੍ਰੋਗਰਾਮ ਦੀ ਪੇਸ਼ਕਾਰੀ ਦੇ ਨਾਲ ਖੂਬ ਰੰਗ ਬੰਨ੍ਹਿਆ।
ਸਰ, ਪਹਿਲੋਂ ਤੇ ਮੈਂ ਆਪਣੇ ਵੱਲੋਂ, ਆਪਣੇ ਸਟਾਫ ਵੱਲੋਂ STAR AG NEWS ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਸਕੂਲ ਵਿੱਚ ਆ ਕੇ ਆਪਣਾ ਸਮਾਂ ਕੱਢਿਆ। ਤੇ ਇਹ ਸਾਡਾ ਜੀ 24ਵਾਂ ਜਿਹੜਾ ਵਾ ਸਾਲਾਨਾ ਸਮਾਗਮ ਸੀ ਬੱਚਿਆਂ ਦਾ, ਤੇ ਹਰ ਸਾਲ ਹੀ ਅਸੀਂ ਜਿਹੜਾ ਬੱਚਿਆਂ ਦਾ ਜਿਹੜਾ ਸਮਾਗਮ ਕਰਾਉਂਦੇ ਹਾਂ, ਜੋ ਕਿ ਉਹਨਾਂ ਦੇ ਵਿੱਚ ਐਕਟੀਵਿਟੀਜ਼ ਦੇ ਨਾਲ ਬੱਚਾ ਹੋਰ ਗਤੀਵਿਧੀਆਂ ਸਿੱਖਦਾ ਸਟੱਡੀ ਦੇ ਨਾਲ ਨਾਲ। ਤੇ ਪਿਛਲੇ 24 ਸਾਲ ਤੋਂ ਅਸੀਂ ਇਲਾਕੇ ਦੇ ਵਿੱਚ ਸੇਵਾ ਨਿਭਾ ਰਹੇ ਹਾਂ। ਇਲਾਕੇ ਦਾ ਬਹੁਤ ਰਿਸਪੌਂਸ ਹੈ। ਅਸੀਂ ਵੀ ਹਰ ਪੱਖ ਦੇ ਵਿੱਚ ਹਰ ਖੇਤਰ ਦੀ ਜਿਹੜੀ ਸਿੱਖਿਆ ਦੇ ਰਹੇ ਹਾਂ।
ਸਰ, ਇਸ ਪ੍ਰੋਗਰਾਮ ਦੇ ਮੌਕੇ ਤੇ ਕਿਹੜੇ ਗੈਸਟ ਆਏ ਸੀ?
ਹਾਂਜੀ, ਅੱਜ ਸਾਡੇ ਕੌਮਾਂਤਰੀ ਭੰਗੜਾ ਕੋਚ ਜਸਵੀਰ ਜੱਸੀ ਜੀ ਔਰ ਮੈਮ ਨਮਨ, ਜਿਹੜੇ ਬਹੁਤ ਕਵਿੱਤਰੀ ਨੇ, ਅਧਿਆਪਕ ਵੀ ਹੈ ਔਰ ਕਹਾਣੀਕਾਰ ਵੀ ਨੇ, ਵਿਸ਼ੇਸ਼ ਮਹਿਮਾਨ ਵੱਲੋਂ ਉਹ ਸੀ ਔਰ ਜੱਸੀ ਜੀ ਜਿਹੜੇ ਚੀਫ ਗੈਸਟ ਸੀ।
ਸਰ, ਜੇ ਦੇਖਿਆ ਜਾਵੇ ਜ਼ਿਆਦਾਤਰ ਬਿਲਡਿੰਗਾਂ ਉੱਚੀਆਂ ਹੋ ਜਾਂਦੀਆਂ ਸਕੂਲਾਂ ਦੀਆਂ, ਪਰ ਜਿਹੜੀ ਅੰਦਰ ਪੜ੍ਹਾਈ ਆ ਉਹ ਕਿਤੇ ਲੁਕ ਜਾਂਦੀ ਆ।
ਵੇਖੋ ਜੀ, ਅਸੀਂ ਪਿਛਲੇ 24 ਸਾਲ ਤੋਂ ਅਸੀਂ ਬੋਰਡ ਤੇ ਵੀ ਲਿਖ ਕੇ ਲਾਇਆ, ਇਲਾਕੇ ਵਿੱਚ ਅਨਾਉਂਸਮੈਂਟ ਵੀ ਪਿਛਲੇ ਸਾਲ ਕਰਾਈ ਸੀ। ਪਹਿਲੇ 4 ਸਾਲ ਦਾ ਸਾਡਾ ਚੱਲਿਆ ਬੱਚਾ ਸ਼ਹਿਰ ਦੇ ਟੌਪਰ ਸਕੂਲਾਂ ਦੇ ਮੁਕਾਬਲੇ ਅਗਰ ਉਹ ਸਟੱਡੀ ਨਹੀਂ ਦੇ ਸਕੇ ਅਸੀਂ, ਤੇ ਪਿਛਲੇ 4 ਸਾਲਾਂ ਦੇ ਅਸੀਂ ਪੈਸੇ ਵਾਪਸ ਕਰਨ ਦੀ ਗਰੰਟੀ ਦਿੰਦੇ ਹਾਂ। ਇਹ ਮੇਰੇ ਹਿਸਾਬ ਨਾਲ ਅਜੇ ਤੱਕ ਕੋਈ ਵੀ ਸਕੂਲ ਇੱਦਾਂ ਨਹੀਂ ਕਰਦਾ ਤੇ ਇਹ ਹੀ ਬੜੀ ਤਨਦੇਹੀ ਦੇ ਨਾਲ ਹਰ ਪੱਖ ਤੋਂ ਬੱਚੇ ਨੂੰ ਜਿਹੜਾ ਗਾਈਡ ਕਰਦੇ ਆ, ਕਿਉਂਕਿ ਸਕੂਲ ਦਾ ਫਰਜ਼ ਵੀ ਬਣਦਾ ਹੈ ਕਿ ਪਹਿਲੇ 4 ਸਾਲ 'ਚ ਜਿਹੜਾ ਸਕੂਲ ਬੱਚੇ ਨੂੰ ਨਹੀਂ ਚਲਾ ਸਕਦਾ, ਉਹ ਕਦੀ ਵੀ ਨਹੀਂ ਚਲਾ ਸਕੇਗਾ। Thank you.
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਤੁਸੀਂ ਮਾਨਾ ਵਾਲੇ ਸਿੱਖ ਇੰਟਰਨੈਸ਼ਨਲ ਪਬਲਿਕ ਸਕੂਲ ਆਏ ਹੋਏ ਹੋ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਬੀਰ ਸਿੰਘ ਹੈ। ਮੈਂ ਆਪਣੇ ਖਾਲਸਾ ਕਾਲਜ ਵਿੱਚ 1985 ਤੋਂ ਲੈ ਕੇ 95 ਤੱਕ ਕੋਚ ਵੀ ਰਿਹਾ ਤੇ ਕੈਪਟਨ ਵੀ ਰਿਹਾ ਟੀਮ ਦਾ। ਤੇ ਅੱਜ ਮੈਨੂੰ ਮੇਰੇ ਸਤਿਕਾਰਯੋਗ ਬਹੁਤ ਹੀ ਜ਼ਿਆਦਾ ਸਰਦਾਰ ਗੁਰਮੀਤ ਸਿੰਘ ਜੀ ਸੰਧੂ ਜੀ ਨੇ ਇੱਕ ਫੰਕਸ਼ਨ ਸਿੱਖ ਨੈਸ਼ਨਲ ਪਬਲਿਕ ਸਕੂਲ ਮਾਨਾਵਾਲੇ ਅੰਮ੍ਰਿਤਸਰ ਵਿੱਚ ਐਜ਼ ਏ ਚੀਫ ਗੈਸਟ ਬਣਨ ਦਾ ਮੌਕਾ ਦਿੱਤਾ। ਮੈਂ ਇੱਥੇ ਆਇਆ, ਮੈਨੂੰ ਆਣ ਕੇ ਬਹੁਤ ਖੁਸ਼ੀ ਪ੍ਰਾਪਤ ਹੋਈ ਕਿ ਇਸ ਇਲਾਕੇ ਵਿੱਚ ਜਿਹੜਾ ਮਾਨਾਵਾਲਾ ਇੱਕ ਬਾਰਡਰ ਏਰੀਆ ਗਿਣਿਆ ਜਾਂਦਾ, ਜਿਹਦੇ ਵਿੱਚ ਇਹੋ ਜਿਹਾ ਸਕੂਲ ਹੈ ਜਿਹਦੇ ਵਿੱਚ ਸਾਰੀਆਂ ਸ਼ਹਿਰ ਵਾਲੀਆਂ ਬੱਚਿਆਂ ਦੀਆਂ ਸਹੂਲਤਾਂ ਸ਼ਹਿਰ ਦੀ ਐਜੂਕੇਸ਼ਨ ਨਾਲੋਂ ਵਧੀਆ ਮਿਲਦੀਆਂ ਨੇ। ਤੇ ਮੈਂ ਇਸ ਕਰਕੇ ਬਹੁਤ ਹੀ ਜ਼ਿਆਦਾ ਆਪਣੇ ਆਪ 'ਤੇ ਪ੍ਰਾਊਡ ਮਹਿਸੂਸ ਕਰ ਰਿਹਾ ਤੇ ਆਪਣੇ ਗੁਰਮੀਤ ਸਿੰਘ ਭਾਜੀ 'ਤੇ ਵੀ ਪ੍ਰਾਊਡ ਕਰ ਰਿਹਾ ਕਿ ਜਿਹਨਾਂ ਨੇ ਇਹੋ ਜਿਹੇ ਬੱਚਿਆਂ ਨਾਲ ਇਹੋ ਜਿਹੇ ਸਕੂਲ 'ਚ ਮੈਨੂੰ ਮਿਲਾਇਆ। ਮੇਰੇ ਨਾਲ ਇੱਕ ਬਹੁਤ ਹੀ ਜ਼ਿਆਦਾ ਸ਼ਖਸ, ਬਹੁਤ ਜ਼ਿਆਦਾ ਸ਼ਖਸੀਅਤ ਜਿਹੜੇ ਨੇ ਲੇਖਕ ਹੈ ਰਾਮਨੀ ਸੁਜਾਨਪੁਰੀ ਜੀ ਨਾਲ ਨੇ। ਉਹਨਾਂ ਦੀ ਮੈਂ ਕਵਿਤਾ ਸੁਣੀ ਹੈ, ਮੇਰਾ ਮਨ ਖੁਸ਼ ਹੋ ਗਿਆ। ਬਹੁਤ ਜ਼ਿਆਦਾ ਉਹਨਾਂ ਦੀ ਕਵਿਤਾ ਜਿਹੜੀ ਉਹ ਦਿਲ ਨੂੰ ਲੁਭਾਉਣ ਵਾਲੀ ਸੀ, ਉਹਨੇ ਦਿਲ ਨੂੰ ਚੋਭਾਂ ਪਾਤੀਆਂ ਕਵਿਤਾ ਨੇ। ਤੇ ਮੈਂ ਬੱਚਿਆਂ ਦੀ ਇੱਥੇ ਪਰਫੋਰਮੈਂਸਾਂ ਵੇਖ ਕੇ, ਉਹ ਪਰਫੋਰਮੈਂਸਾਂ ਜਿਹੜੀਆਂ ਉਹ ਯੂਨੀਵਰਸਿਟੀ ਲੈਵਲ ਦੀਆਂ, ਮੈਂ ਉਹਨੂੰ ਆਪਣੇ ਲੈਵਲ 'ਤੇ ਗਿਣੂੰਗਾ ਕਿਉਂਕਿ ਮੈਂ ਯੂਨੀਵਰਸਿਟੀ ਦੀਆਂ ਪਰਫੋਰਮੈਂਸਾਂ ਵੇਖੀਆਂ।
ਅੱਜ ਜਿਸ ਤਰ੍ਹਾਂ ਕਿ ਬੱਚਿਆਂ ਨੇ ਗਾਣੇ ਉੱਤੇ ਭੰਗੜਾ, ਗਿੱਧਾ ਪਾਇਆ ਵਾ, ਕਿੱਦਾਂ ਦੀ ਪਰਫਾਰਮੈਂਸ ਰਹੀ ਉਹਨਾਂ ਦੀ?
ਬਹੁਤ ਸੋਹਣੀ ਪਰਫੋਰਮੈਂਸ ਹੋਈ। ਅੱਜ ਮੈਂ ਜਿੱਦਾਂ ਜਿੱਦਾਂ ਉਹਨਾਂ ਦੀਆਂ ਪਰਫੋਰਮੈਂਸ ਬੱਚਿਆਂ ਦੀ ਵੇਖੀਆਂ, ਨਿੱਕੇ ਨਿੱਕੇ LKG ਦੇ ਬੱਚੇ ਇੱਦਾਂ ਪਰਫੋਰਮੈਂਸ ਦੇ ਰਹੇ ਸੀ ਜਿੱਦਾਂ ਇੱਕ ਸੀਨੀਅਰ ਸਟੂਡੈਂਟ ਪਰਫੋਰਮੈਂਸ ਦਿੰਦਾ। ਤੇ ਉਹ ਡਾਂਸ ਵੀ ਇਸ ਤਰ੍ਹਾਂ, ਜਿਨ੍ਹਾਂ ਨੇ ਡਾਂਸ ਸਿਖਾਇਆ ਉਹਨਾਂ ਬੱਚਿਆਂ ਨੂੰ, ਮੈਂ ਉਹਨਾਂ ਨੂੰ ਵੀ ਐਪਰੀਸ਼ੀਏਟ ਕਰਦਾ। ਉਹ ਟੀਚਰਾਂ ਦਾ ਵੀ ਮੈਂ ਬਹੁਤ ਜ਼ਿਆਦਾ ਉਹਨਾਂ ਨੂੰ ਆਪਣੇ ਆਪ ਵੱਲੋਂ ਉਹਨਾਂ ਦਾ ਕ੍ਰੈਡਿਟ ਜਿਹੜਾ ਗਿਣਿਆ ਜਾਂਦਾ ਕਿ ਉਹਨਾਂ ਨੇ ਬੱਚਿਆਂ ਨੂੰ ਕਿੱਦਾਂ ਸਿਖਾਇਆ। ਇੱਕ ਬੱਚੇ ਨੂੰ ਆਪਣੇ ਘਰ 'ਚ ਨਿੱਕੇ ਜਿਹੇ ਨੂੰ ਕੰਟਰੋਲ ਕਰਨਾ ਤਾਂ ਬੜਾ ਹੁੰਦਾ। ਇਹ ਸਕੂਲ ਵਿੱਚ ਐਜੂਕੇਸ਼ਨ ਵੀ ਹੈ, ਕਲਚਰ ਐਕਟੀਵਿਟੀ ਵੀ ਹੈ, ਸਪੋਰਟਸ ਵੀ ਹੈ। ਕਿਸੇ ਪਾਸਿਓਂ ਮੈਨੂੰ ਇਹ ਸਕੂਲ ਦੇ ਵਿੱਚ ਅਧੂਰਾਪਣ ਨਜ਼ਰ ਨਹੀਂ ਆਇਆ। ਮੈਂ ਤਾਂ ਇਹੋ ਕਹਾਂਗਾ ਕਿ ਇਹ ਸਕੂਲ ਜਿਹੜਾ ਇਹ ਉਹਨਾਂ ਗੌਰਮੈਂਟ ਸਕੂਲਾਂ ਨੂੰ ਮਾਰ ਕਰਦਾ ਜਿਹੜੇ ਗੌਰਮੈਂਟ ਸਕੂਲ ਆਪਣੇ ਆਪ 'ਚ ਨਾਮ ਰੱਖਦੇ ਆ, ਜਿਹੜੇ ਕਹਿੰਦੇ ਕਿ ਅਸੀਂ ਬਹੁਤ ਜ਼ਿਆਦਾ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਇੱਕ ਵਾਰੀ ਆਣ ਕੇ ਇੱਥੇ ਆਣ ਕੇ ਝਾਤੀ ਮਾਰਨ, ਫਿਰ ਉਹਨਾਂ ਨੂੰ ਪਤਾ ਲੱਗੇ ਕਿ ਬੱਚਿਆਂ ਨੂੰ ਐਜੂਕੇਸ਼ਨ ਕਿੱਦਾਂ ਦੇਈਦੀ ਹੈ, ਬੱਚਿਆਂ ਦਾ ਡਿਸਿਪਲਨ ਕਿੱਦਾਂ ਬਣਾਈਦਾ, ਬੱਚਿਆਂ ਨੂੰ ਮੈਨਰਸ ਕਿੱਦਾਂ ਸਿਖਾਈਦੇ ਆ। ਇਹ ਜਿਹੜੀਆਂ ਟੀਚਰਾਂ ਨੇ, ਇਹਨਾਂ ਦੇ ਮੈਨਰਸ ਮੈਂ ਵੇਖ ਕੇ ਬਹੁਤ ਖੁਸ਼ ਹਾਂ ਸਟਾਫ ਦੇ। ਪ੍ਰਿੰਸੀਪਲ ਸਾਹਿਬ ਨੇ ਸਾਡੇ ਸੰਧੂ ਸਾਹਿਬ, ਮੈਂ ਉਹਨਾਂ ਦਾ ਵੀ ਬੜਾ ਧੰਨਵਾਦ ਹੈ। ਸੈਕਟਰੀ ਸਾਹਿਬ ਮਿਲੇ ਆ, ਸੈਕਟਰੀ ਸਾਹਿਬ ਬਹੁਤ ਵਧੀਆ ਇਨਸਾਨ ਨੇ, ਪ੍ਰਿੰਸੀਪਲ ਸਾਹਿਬ ਬਹੁਤ ਵਧੀਆ ਇਨਸਾਨ ਨੇ, ਵੈਲ ਐਜੂਕੇਟਡ ਨੇ ਤੇ ਮੈਨੂੰ ਬੜੀ ਖੁਸ਼ੀ ਹੋਈ ਹੈ ਮਿਲ ਕੇ। ਮੈਂ ਪਰਮਾਤਮਾ ਨੂੰ, ਵਾਹਿਗੁਰੂ ਨੂੰ ਆਪਣੇ ਨੂੰ ਇਹੋ ਅਰਦਾਸ ਕਰਾਂਗਾ ਕਿ ਇਹ ਸਕੂਲ ਰਾਤ ਚੌਗੁਣੀ ਦਿਨ ਤਰੱਕੀ ਕਰੇ ਤੇ ਹਰ ਮੈਦਾਨ 'ਚ ਫਤਿਹ ਬਖਸ਼ੇ ਬੱਚਿਆਂ।
ਸਰ, ਅੱਜ ਦਾ ਪ੍ਰੋਗਰਾਮ ਦੇਖ ਕੇ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਬੱਚਿਆਂ ਨੂੰ?
ਮੈਂ ਸੁਨੇਹਾ ਇਹੋ ਦੇਣਾ ਚਾਹੁੰਦਾ ਪਿੰਡ ਵਾਲਿਆਂ ਨੂੰ ਵੀ, ਬੱਚਿਆਂ ਦੇ ਪੇਰੈਂਟਸ ਨੂੰ ਵੀ ਕਿ ਤੁਸੀਂ ਵੱਧ ਤੋਂ ਵੱਧ ਇੱਕ ਦੇਖੋ, ਮੈਂ ਬਿਲਡਿੰਗਾਂ ਤੇ ਨਹੀਂ, ਇਹ ਨਹੀਂ ਕਿ ਬਿਲਡਿੰਗ ਏਸੀ ਹੈ ਜਾਂ ਬਹੁਤ ਵੱਡੀ ਬਿਲਡਿੰਗ ਹੈ, ਇਹਨਾਂ ਵੱਲ ਨਾ ਜਾਓ। ਇਹ ਦੇਖੋ ਸਾਡਾ ਬੱਚੇ ਦਾ ਮਿਆਰ ਕਿੱਥੇ ਬਣਦਾ ਪਿਆ। ਸਾਡੇ ਬੱਚੇ ਦਾ ਐਜੂਕੇਸ਼ਨ ਦਾ ਮਿਆਰ ਜਿੰਨਾ ਉੱਚਾ ਹੋਏਗਾ, ਉਹਦੀ ਜ਼ਿੰਦਗੀ ਓਨੀ ਉੱਚੀ ਹੋਏਗੀ। ਜਿੰਨੇ ਉਹਨੂੰ ਸੰਸਕਾਰ ਵਧੀਆ ਮਿਲਣਗੇ, ਉਹਨਾਂ ਦਾ ਜਿਹੜਾ ਜ਼ਿੰਦਗੀ ਦਾ ਵਿਹਾਰ ਵਧੀਆ ਹੋਏਗਾ, ਉਹ ਇੱਕ ਸ਼ਖਸੀਅਤ ਬਣ ਕੇ ਉੱਭਰੇਗਾ ਸਮਾਜ ਵਿੱਚ, ਦੇਸ਼ ਵਿੱਚ। ਉਹ ਆਪਣਾ ਇੱਕ ਗ੍ਰੇਟ ਜਿਹੜਾ ਜਿੱਦਾਂ ਸਾਡੇ ਵੱਡੇ ਵੱਡੇ ਅਫਸਰ, ਆਈਏਐਸ ਅਫਸਰ, ਆਈਪੀਐਸ ਨੇ, ਪੀਸੀਐਸ ਨੇ, ਅੰਬੈਸਡਰ ਨੇ, ਉਹ ਇਹਨਾਂ ਸਕੂਲਾਂ 'ਚੋਂ ਹੀ ਬਣ ਕੇ ਪੜ੍ਹ ਕੇ ਨਿਕਲਦੇ ਆ। ਉਹ ਏਸੀ ਬਿਲਡਿੰਗਾਂ 'ਚ ਨਹੀਂ ਪੜ੍ਹੇ। ਤੁਸੀਂ ਜਿੰਨੇ ਵੀ ਆਈਪੀਐਸ, ਆਈਏਐਸ ਅਫਸਰ ਪੁਰਾਣੇ ਵੇਖ ਲਓ, ਉਦੋਂ ਏਸੀ ਬਿਲਡਿੰਗਾਂ ਨਹੀਂ ਸੀ ਹੁੰਦੀਆਂ, ਉਦੋਂ ਇਹੋ ਜਿਹੇ ਸਕੂਲ ਹੁੰਦੇ ਸੀ ਜਿੰਨਾ ਸਕੂਲ ਅੱਜ ਪਿੰਡ ਵਿੱਚ ਮੈਂ ਆਣ ਕੇ ਵੇਖਿਆ, ਬਹੁਤ ਵਧੀਆ ਮਹਿਸੂਸ ਹੋਇਆ। ਬੱਚਿਆਂ ਨੇ ਬਹੁਤ ਪਰਫੋਰਮੈਂਸ ਦਿੱਤੀਆਂ। ਮੈਂ ਇਹਨਾਂ ਦਾ ਧੰਨਵਾਦ ਕਰਦਾ।
ਹਾਂ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਕਿ ਅੱਜ ਤੁਸੀਂ ਮਾਨਾ ਵਾਲੇ ਸਕੂਲ ਦੇ ਵਿੱਚ ਗੈਸਟ ਬਣ ਕੇ ਆਏ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਲੱਗਾ ਵਾ, ਉਹਦੇ ਬਾਰੇ ਜ਼ਰੂਰ ਸਭ ਤੋਂ ਪਹਿਲੇ ਆਪਣਾ।
ਹਾਂਜੀ, ਬਹੁਤ ਬਹੁਤ ਧੰਨਵਾਦ ਤੇ ਨਮਸਕਾਰ। ਸਭ ਤੋਂ ਪਹਿਲਾਂ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਇਹ ਸਕੂਲ ਦੇ ਮੈਨੇਜਮੈਂਟ ਦਾ। ਤੇ ਮੈਂ ਦੱਸਣਾ ਚਾਹੁੰਦੀ ਕਿ ਮੇਰਾ ਨਾਮ ਰਮਨੀ ਸੁਜਾਨਪੁਰੀ ਹੈ ਤੇ ਮੈਨੂੰ ਅੱਜ ਇੱਥੇ ਆ ਕੇ ਸੱਚਮੁੱਚ ਬਹੁਤ ਵਧੀਆ ਲੱਗਿਆ। ਇੱਥੋਂ ਦਾ ਮੈਨੇਜਮੈਂਟ, ਇੱਥੋਂ ਦੇ ਜੋ ਵੀ ਇਹਨਾਂ ਨੇ ਵਿਸ਼ੇਸ਼ ਸਾਨੂੰ ਸਨਮਾਨ ਦਿੱਤਾ ਤੇ ਮੈਂ ਸੱਚਮੁੱਚ ਇਹਨਾਂ ਬੱਚਿਆਂ ਵੱਲ ਦੇਖ ਕੇ ਜੋ ਇਹਨਾਂ ਦੇ ਪੇਰੈਂਟਸ ਨੇ ਭਰਵਾਂ ਹੁੰਗਾਰਾ ਦਿੱਤਾ, ਸੱਚਮੁੱਚ ਉਹ ਇੱਕ ਪ੍ਰਸ਼ੰਸਾ ਦੇ ਲਾਇਕ ਹੈ। ਤੇ ਮੈਂ ਚਾਹੁੰਦੀ ਹਾਂ ਕਿ ਇੱਥੋਂ ਦੀਆਂ ਜੋ ਬੱਚੀਆਂ, ਮੈਂ ਹਰ ਇੱਕ ਨੂੰ ਇਹੋ ਹੀ ਸੁਨੇਹਾ ਦੇਵਾਂਗੀ ਕਿ ਆਪਣੀਆਂ ਬੱਚੀਆਂ ਨੂੰ ਹਮੇਸ਼ਾ ਜ਼ਰੂਰ ਅੱਗੇ ਕਰੋ, ਕਿਉਂਕਿ ਇਹ ਬੱਚੀਆਂ ਹੀ ਨੇ, ਕਿਉਂਕਿ ਜੇ ਤੁਹਾਨੂੰ ਸ਼ਾਇਦ ਤੁਹਾਨੂੰ ਖੁੱਲ੍ਹ ਕੇ ਨਾ ਦੱਸਣ, ਪਰ ਇਹਨਾਂ ਦੇ ਵਿੱਚ ਬਹੁਤ ਕੁਛ ਛੁਪਿਆ ਹੋਇਆ ਤੇ ਇਹ ਅੱਗੇ ਵੱਧ ਕੇ ਤੁਹਾਡਾ, ਤੁਹਾਡੇ ਸਕੂਲ ਦਾ, ਤੁਹਾਡੇ ਦੇਸ਼ ਦਾ, ਸਾਰਿਆਂ ਦਾ ਨਾਮ ਉੱਚਾ ਕਰਨਗੀਆਂ। ਤੇ ਮੈਂ ਇਹੋ ਆਸ ਕਰਾਂਗੀ ਕਿ ਜਿਸ ਤਰ੍ਹਾਂ ਅਸੀਂ ਅੱਜ ਆਪਣੇ ਅਧਿਆਪਕਾਂ ਦੀ ਵਜ੍ਹਾ ਨਾਲ ਇੱਥੇ ਪਹੁੰਚੇ ਹਾਂ, ਇਹ ਬੱਚੀਆਂ ਵੀ ਆਪਣੇ ਅਧਿਆਪਕਾਂ ਦਾ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਕੇ ਉਹਨਾਂ ਦਾ ਨਾਮ ਰੋਸ਼ਨ ਕਰਨਗੀਆਂ। ਧੰਨਵਾਦ।